ਮੋਹਾਲੀ ਪੁਲਿਸ ਵੱਲੋਂ ਬਟਾਲਾ ਨਾਲ ਸੰਬੰਧਿਤ ਗੈਂਗਸਟਰ ਮੁਖਪਿੰਦਰ ਨੂੰ ਅੱਜ ਬਟਾਲਾ ਦੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਸ ਨੂੰ ਅੱਠ ਜਨਵਰੀ ਤੱਕ ਮਿਲਿਆ ਰਿਮਾਂਡ। ਪੇਸ਼ੀ ਕਰਵਾਉਣ ਆਏ ਪੁਲਿਸ ਅਧਿਕਾਰੀ ਨੇ ਕਿਹਾ ਕਿ ਅਸੀਂ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਸੀ, ਇਹਨਾਂ ਦਾ ਕੰਮ ਟਾਰਗੇਟ ਕਿਲਿੰਗ ਅਤੇ ਫਿਰੌਤੀ ਮੰਗਣ ਦਾ ਸੀ। ਬੀਤੇ ਦਿਨ ਮੋਹਾਲੀ ਤੋਂ ਮੁਖਪਿੰਦਰ ਨੂੰ ਦੋ ਪਿਸਤੌਲ ਅਤੇ ਇੱਕ ਫੋਰਚੂਨਰ ਗੱਡੀ ਨਾਲ ਗ੍ਰਿਫਤਾਰ ਕੀਤਾ ਸੀ। ਇਹ ਪਹਿਲਾਂ ਕੇਸਾਧਾਰੀ ਸੀ, ਹੁਣ ਇਸਨੇ ਵਾਲ ਕਟਵਾ ਲਏ ਹਨ। ਇਸ ਦਾ ਅੱਠ ਜਨਵਰੀ ਤੱਕ ਰਿਮਾਂਡ ਮਿਲਿਆ ਹੈ।
ਲੋ ਲੋ ਸਰ, ਨਾਮ ਦੱਸ ਦਿਓ।
ਹਾਂਜੀ, ਮੇਰਾ ਸਬ ਇੰਸਪੈਕਟਰ ਨਿਵਰਤਪਾਲ ਸਿੰਘ।
ਸਰ, ਇਹ ਕੌਣ ਸੀਗਾ, ਕਿਹੜੇ ਮਸਲੇ 'ਚ ਆਇਆ?
ਅ, ਇਹਦੇ ਵਿੱਚ ਉੱਨੀ ਤਰੀਕ ਨੂੰ ਸਾਨੂੰ ਮੁਖਬਰੀ ਹੋਈ ਸੀਗੀ ਕਿ ਸੁਖਪਿੰਦਰ ਸਿੰਘ ਹੈ, ਇੱਕ ਹਰਮਨ ਸਿੰਘ ਹੈ ਤੇ ਜਸਟਿਨ ਗਿੱਲ ਹੈ। ਇਹ ਤਿੰਨ ਜਣੇ ਜਿਹੜੇ ਅਪਰਾਧਿਕ ਗਰੋਹ ਬਣਾਇਆ ਹੋਇਆ ਪਵਿੱਤਰ ਚੌੜਾ ਜਿਹੜਾ, ਉਹਦੇ ਅਧੀਨ ਇਹ ਕੰਮ ਕਰ ਰਹੇ ਆ। ਫਿਰੌਤੀਆਂ ਮੰਗਣ ਤੇ ਐਕਸਟੋਰਸ਼ਨ ਕਾਲਸ ਦਾ ਇਹਨਾਂ ਦਾ ਨੈਟਵਰਕ ਚੱਲ ਰਿਹਾ ਤੇ ਟਾਰਗੇਟਡ ਕਿਲਿੰਗਸ ਦਾ ਇਹਨਾਂ ਦਾ ਕੰਮ ਸੀਗਾ, ਜਿਹਦੇ ਵਿੱਚ ਪੱਚੀ ਤਰੀਕ ਨੂੰ ਅਸੀਂ ਜਸਟਿਨ ਗਿੱਲ ਦੀ ਅਰੈਸਟ ਕੀਤੀ ਹੈ ਤੇ ਕੱਲ ਮੋਹਾਲੀ ਤੋਂ ਇਹਦੀ ਸੁਖਪਿੰਦਰ ਸਿੰਘ ਦੀ ਅਰੈਸਟ ਕਰਕੇ ਅੱਜ ਪੇਸ਼ ਕੀਤਾ ਇਹਨੂੰ। ਇਹਦੇ ਵਿੱਚ ਦੋ ਪਿਸਟਲ ਰਿਕਵਰ ਹੋਏ ਆ ਪਹਿਲਾਂ, ਇੱਕ ਇਹਦੀ ਫੋਰਚੂਨਰ ਗੱਡੀ ਜਿਹੜੀ ਸੀਗੀ ਉਹ ਆਪਾਂ ਰਿਕਵਰ ਕਰ ਲਈ ਹੋਈ ਹੈ। ਅ, ਹੁਣ ਰੀਸੈਂਟਲੀ ਇਹਨੇ ਵਾਲ ਕਟਾਏ ਆ, ਪਹਿਲਾਂ ਇਹਨੇ ਮਤਲਬ ਅ, ਬਾਬਾ ਬਣਿਆ ਸੀਗਾ ਇਹ, ਤੇ ਹੁਣ ਰੀਸੈਂਟਲੀ ਇਹਨੇ ਵਾਲ ਕਟਾਏ ਨੇ।
ਕਿੰਨੇ ਚਿਰ ਦਾ ਰਿਮਾਂਡ ਮਿਲਿਆ ਸਰ?
ਸਰ, ਅੱਠ ਤਰੀਕ ਤੱਕ ਰਿਮਾਂਡ ਮਿਲ ਗਿਆ ਆਪਾਂ ਨੂੰ ਇਹਦੇ ਵਿੱਚ।
ਕਿੱਥੋਂ ਦੇ ਰਹਿਣ ਵਾਲੇ?
ਇਹ ਬਟਾਲੇ ਤੋਂ ਹੀ ਹੈ ਜੀ, ਇੱਕ ਪਿੰਡ ਦਾ ਲੋਹ ਚਾਪਾ, ਉਤਰਾ ਨਵਰੂਪ ਨਗਰ ਰਹਿ ਰਹੇ ਫਿਲਹਾਲ।
ਸਰ, ਪਹਿਲਾਂ ਵੀ ਕੋਈ ਇਹਦੇ ਕੇਸ?
ਅ, ਪਹਿਲਾਂ ਹੈਗਾ ਪਰ ਪਰਚਾ, ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਕੀ ਕੀ ਉਹ ਡਿਟੇਲਸ ਉਹਦੀਆਂ ਅਜੇ ਸ਼ੇਅਰ ਨਹੀਂ ਕਰ ਸਕਦੇ। ਹਾਂਜੀ, ਦੋ ਪਿਸਟਲ ਪਹਿਲਾਂ ਬਰਾਮਦ ਹੋ ਚੁੱਕੇ ਸਰ, ਤੁਹਾਨੂੰ ਦੱਸਤਾ। ਹਾਂਜੀ, ਨਹੀਂ, ਰੌਂਦ ਵੀ ਹੈਗੇ ਨਾਲ, ਤਿੰਨ ਤਿੰਨ ਰੌਂਦ ਸੀਗੇ।
ਕੱਲੇ ਪਿਸਟਲ ਕਿ ਰੌਂਦ ਵੀ ਹੈਗੇ? ਜ਼ਿੰਦਾ ਰੌਂਦ?
ਹਾਂਜੀ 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 ਬਿਲਕੁਲ। ਪਵਿੱਤਰ ਚੌੜਾ ਜੀ, ਪਵਿੱਤਰ ਚੌੜਾ, ਹਾਂਜੀ।